ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਆਪਣੀ ਸਰਕਾਰ ਬਾਰੇ ਵੱਡੀ ਗੱਲ ਕਹੀ। ਆਓ ਤੁਹਾਨੂੰ ਦੱਸਦੇ ਹਾਂ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ। ਸਾਡੇ ਸੂਬੇ ਦੇ ਸਰਕਾਰੀ ਸਕੂਲ ਬੱਚਿਆਂ ਨੂੰ ਪੜ੍ਹਾਈ ਲਿਖਾਈ ਤੋਂ ਇਲਾਵਾ ਉਹਨਾਂ ਦੀ ਸ਼ਖਸੀਅਤ ਦੇ ਵਿਕਾਸ ਦੀ ਸਿੱਖਿਆ ਵੀ ਦਿੰਦੇ ਹਨ। ਬੜੇ ਅਫਸੋਸ ਦੀ ਗੱਲ ਹੈ ਕਿ ਸਨਾਵਰ ਅਤੇ ਦੂਨ ਵਰਗੇ ਸਕੂਲਾਂ 'ਚ ਪੜ੍ਹਨ ਵਾਲਿਆਂ ਨੇ ਕਦੇ ਸਰਕਾਰੀ ਸਕੂਲਾਂ 'ਚ ਪੜ੍ਹਨ ਵਾਲੇ ਬੱਚਿਆਂ ਨੂੰ ਮੌਕਾ ਨਹੀਂ ਦਿੱਤਾ। ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਖਟਕੜ ਕਲਾਂ ਵਿਖੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਉਣ ਦੇ ਲਈ ਅਹਿਦ ਲਿਆ ਸੀ। ਅੱਜ ਸਾਡੀ ਸਰਕਾਰ ਬਣੇ ਨੂੰ ਪੂਰੇ ਢਾਈ ਸਾਲ ਹੋ ਚੁੱਕੇ ਹਨ। ਅਸੀਂ ਹੁਣ ਤੱਕ ਪੰਤਾਲੀ ਹਜ਼ਾਰ ਮੁੰਡੇ ਕੁੜੀਆਂ ਨੂੰ ਸਰਕਾਰੀ ਨੌਕਰੀ ਦੇ ਚੁੱਕੇ ਹਾਂ। ਵਿਰੋਧੀ ਕਿਸੇ ਭੁਲੇਖੇ 'ਚ ਨਾ ਰਹਿਣ। ਸਾਨੂੰ ਚੋਣਾਂ ਜਿੱਤਣੀਆਂ ਵੀ ਆਉਂਦੀਆਂ ਨੇ ਤੇ ਸਹੁੰ ਚੁੱਕਣੀ ਵੀ ਆਉਂਦੀ ਹੈ। ਆਉਣ ਵਾਲੇ ਦਿਨਾਂ 'ਚ ਦਿੱਲੀ ਵਿਖੇ ਦੁਬਾਰਾ ਸਹੁੰ ਚੁੱਕ ਸਮਾਗਮ ਕਰਾਂਗੇ। ਕੇਜਰੀਵਾਲ ਤਾਂ ਸਾਡੇ ਦਿਲ 'ਚ ਵਸਦੇ ਨੇ। ਇਮਾਨਦਾਰੀ ਦੀ ਜਿੰਦੀ ਜਾਗਦੀ ਮਿਸਾਲ, ਕੱਟੜ ਇਮਾਨਦਾਰ ਦੇਸ਼ ਭਗਤ ਅਤੇ ਕਰੋੜਾਂ ਲੋਕਾਂ ਦੀ ਉਮੀਦ ਹਨ ਕੇਜਰੀਵਾਲ। ਹਾਂਜੀ, ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਆਪਣੀ ਸਰਕਾਰ ਬਾਰੇ ਵੱਡੀ ਗੱਲ ਕਹੀ ਜਿਸ ਨੇ ਹੈਰਾਨ ਕਰ ਦਿੱਤਾ। ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਜੋ ਸਰਕਾਰ 'ਚ ਆਏ ਹੈਗੇ, ਢਾਈ ਸਾਲ ਹੋ ਚੁੱਕੇ ਹੈਗੇ ਤੇ ਸਾਡੀ ਸਰਕਾਰ ਨੇ ਹੁਣ ਤੱਕ ਪੰਤਾਲੀ ਹਜ਼ਾਰ ਸਰਕਾਰੀ ਨੌਕਰੀਆਂ ਵੰਡ ਦਿੱਤੀਆਂ ਹੈਗੀਆਂ ਮੁੰਡੇ ਕੁੜੀਆਂ ਦੇ ਵਿੱਚ। ਇਦਾਂ ਹੀ ਅਸੀਂ ਕੰਮ ਕਰਦੇ ਰਵਾਂਗੇ। ਲੋਕੀ ਇਹ ਭੁਲੇਖਾ ਨਾ ਕਰਨ ਜਿਹੜੇ ਕਿ ਵਿਰੋਧੀ ਧਿਰ ਹੈਗੇ ਆ ਕਿ ਉਹ ਸਾਨੂੰ ਦਬਾ ਦੇਣਗੇ। ਸਾਡੀ ਸਰਕਾਰ ਇਦਾਂ ਹੀ ਵਧੀਆ ਕੰਮ ਕਰਦੀ ਰਹੇਗੀ। ਭਗਵੰਤ ਮਾਨ ਸਾਹਿਬ ਨੇ ਕੇਜਰੀਵਾਲ ਸਾਹਿਬ ਬਾਰੇ ਵੀ ਵੱਡੀ ਗੱਲ ਕਹੀ। ਉਹਨਾਂ ਨੇ ਕਿਹਾ ਵਿਰੋਧੀ ਸ਼ੱਕ ਨਾ ਕਰਨ। ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਵਧੀਆ ਇਨਸਾਨ ਨੇ, ਉਹਨਾਂ ਨੂੰ ਕਦੀ ਦਬਾਇਆ ਨਹੀਂ ਜਾ ਸਕਦਾ। ਉਹਨਾਂ ਨੇ ਪਹਿਲੇ ਵੀ ਵਧੀਆ ਕੰਮ ਕੀਤੇ ਨੇ ਤੇ ਲੋਕਾਂ ਤੋਂ ਅਪੀਲ ਕੀਤੀ ਭਗਵੰਤ ਮਾਨ ਸਾਹਿਬ ਨੇ ਕਿ ਅਰਵਿੰਦ ਕੇਜਰੀਵਾਲ ਨੂੰ ਸਪੋਰਟ ਜ਼ਰੂਰ ਕਰਨ। ਇਹ ਵੱਡੀ ਗੱਲ ਕਹੀ। ਬਾਕੀ ਦੇਖਦੇ ਹਾਂ ਕੀ ਹੁੰਦਾ ਹੈ ਪੋਲਿਟਿਕਸ ਦੇ ਵਿੱਚ। ਭਗਵੰਤ ਮਾਨ ਸਾਹਿਬ ਨੇ ਵਧੀਆ ਕੰਮ ਕੀਤਾ ਹੈ ਪੰਜਾਬ ਦੇ ਵਿੱਚ, ਸਰਕਾਰੀ ਨੌਕਰੀਆਂ ਦਿੱਤੀਆਂ ਹੈਗੀਆਂ, ਸਕੂਲ ਖੋਲੇ ਹੈਗੇ, ਸਕੂਲ ਆਫ ਐਮੀਨੈਂਸ ਬਣਾਏ ਹੈਗੇ ਐ, ਇਨਫਰਾਸਟ੍ਰਕਚਰ ਦੇ ਕੰਮ ਕੀਤੇ ਹੈਗੇ ਐ ਜੀ। ਇਦਾਂ ਹੀ ਭਗਵੰਤ ਮਾਨ ਸਾਹਿਬ ਤੁਸੀਂ ਵਧੀਆ ਕੰਮ ਕਰਦੇ ਰਹੋ। ਬਾਕੀ ਜਾਂਦੇ ਜਾਂਦੇ ਤੁਹਾਨੂੰ ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਆਪਣੀ ਸਰਕਾਰ ਬਾਰੇ ਵੱਡੀ ਗੱਲ ਕਹਿ ਕੇ ਲੋਕਾਂ ਨੂੰ ਹੈਰਾਨ ਕਰ ਦਿੱਤਾ, ਕਿਉਂਕਿ ਇੰਨੀ ਸਰਕਾਰੀ ਨੌਕਰੀਆਂ ਦੇਣੀਆਂ ਕੋਈ ਸੌਖੀ ਗੱਲ ਨਹੀਂ ਹੈਗੀ ਜੋ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਹੈਗਾ। ਬਾਕੀ ਦੇਖਦੇ ਹਾਂ ਕਿੱਦਾਂ ਕੰਮ ਚੱਲਦਾ ਹੈ। ਭਗਵੰਤ ਮਾਨ ਸਾਹਿਬ ਲੱਗੇ ਹੋਏ ਨੇ ਤੇ ਅੱਜ ਤੁਹਾਨੂੰ ਦੱਸ ਦਈਏ, ਅਰਵਿੰਦ ਕੇਜਰੀਵਾਲ ਨੇ ਅਸਤੀਫਾ ਵੀ ਦੇ ਦਿੱਤਾ ਹੈਗਾ। ਆਤਿਸ਼ੀ ਜਿਹੜੇ ਹੈਗੇ ਉਹ ਨਵੇਂ ਮੁੱਖ ਮੰਤਰੀ ਬਣੇ ਹੈਗੇ ਜੀ ਦਿੱਲੀ ਦੇ ਤੇ ਉਹਨਾਂ ਨੇ ਵੱਡੀ ਗੱਲ ਕਹੀ ਹੈਗੀ। ਬਾਕੀ ਦੇਖਦੇ ਹਾਂ ਕੀ ਹੁੰਦਾ ਹੈ ਪੋਲਿਟਿਕਸ ਦੇ ਵਿੱਚ। ਭਗਵੰਤ ਮਾਨ ਸਾਹਿਬ, ਤੁਸੀਂ ਇਦਾਂ ਹੀ ਵਧੀਆ ਕੰਮ ਕਰਦੇ ਰਹੋ, ਆਪਣੀ ਸਰਕਾਰ ਨੂੰ ਇਦਾਂ ਹੀ ਚਲਾਉਂਦੇ ਰਹੋ ਤੇ ਉਮੀਦ ਕਰਦੇ ਹਾਂ ਕਿ ਦਿੱਲੀ ਦੇ ਵਿੱਚ ਵੀ ਸਭ ਸਹੀ ਹੋਏਗਾ, ਕਿਉਂਕਿ ਜਨਤਾ ਉਮੀਦ ਲਾ ਕੇ ਬੈਠਦੀ ਹੈਗੀ ਕਿ ਸਰਕਾਰ ਵਧੀਆ ਕੰਮ ਕਰੇਗੀ ਤੇ ਇਦਾਂ ਹੀ ਭਗਵੰਤ ਮਾਨ ਸਾਹਿਬ ਵੱਡੀ ਰਣਨੀਤੀ ਦੇ ਨਾਲ ਤੇ ਵੱਡੀ ਗਤੀ ਦੇ ਨਾਲ, ਤੇਜ਼ ਗਤੀ ਦੇ ਨਾਲ ਇਦਾਂ ਹੀ ਕੰਮ ਕਰਦੇ ਰਹਿਣ।